ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਲੈ ਕੇ ਆਏ ਆ। ਟੋਟਲ 26 ਰਿਸ਼ਤੇ ਆ, ਜਿਸ ਵਿੱਚ 13 ਕੁੜੀਆਂ ਤੇ 13 ਹੀ ਮੁੰਡਿਆਂ ਦੇ ਰਿਸ਼ਤੇ ਆ। ਰਿਸ਼ਤੇ ਸਾਰੇ ਨਵੇਂ ਆ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਰਿਸ਼ਤਾ ਜਿਵੇਂ ਅੱਜ ਇੱਕ ਕੁੜੀ ਦਾ ਬੋਲਾਂਗੇ, ਉਸ ਤੋਂ ਬਾਅਦ ਇੱਕ ਮੁੰਡੇ ਦਾ, ਠੀਕ ਹੈ ਜੀ। ਮੁੰਡਿਆਂ ਦੇ ਪਰਿਵਾਰ ਵਾਲਿਆਂ ਦੇ ਨੰਬਰ ਸਮੇਤ ਰਿਸ਼ਤਾ ਨੋਟ ਕਰੋ। ਰਿਸ਼ਤਾ ਹੈਗਾ ਆਸਟ੍ਰੇਲੀਆ ਤੋਂ ਪੀਆਰ ਮੁੰਡੇ ਦਾ ਜੀ। 6492 ਨੰਬਰ ਫਾਈਲ ਹੈਗੀ। ਜ਼ਿਲ੍ਹਾ ਬਰਨਾਲਾ, ਨਾਮ ਸਿੰਘ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਘੁੰਮਣ, ਉਮਰ 12 ਸਤੰਬਰ 1996, ਹਾਈਟ 5 ਫੁੱਟ 11 ਇੰਚ, ਪੜ੍ਹਾਈ matric pass out from PPS Nabha, plus 2 from Saint Stephen's School, Chandigarh, bachelor degree in business from Curtin University, Perth, Australia. Nationality Australian PR, lives in Canberra, Australia. Occupation owning a business in Canberra, Australia. Family ਚ details: father working in Punjab Police, mother homemaker, sibling elder brother lives in Australia. ਮੰਗ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਰਿਸ਼ਤਾ ਚਾਹੇ ਪੰਜਾਬ ਤੋਂ ਹੋਵੇ, ਚਾਹੇ ਆਸਟ੍ਰੇਲੀਆ ਤੋਂ। ਦੋ ਭਰਾਵਾਂ ਕੋਲ ਜ਼ਮੀਨ 4 ਕਿੱਲੇ ਆ, ਸਾਰੀ ਸ਼ਹਿਰੀ ਪ੍ਰਾਪਰਟੀ ਹੈ। 2 ਤੋਂ 3 ਕਰੋੜ ਚ ਘਰ ਬਣ ਰਿਹਾ ਹੈਗਾ ਸ਼ਹਿਰ 'ਚ। ਮੁੰਡਾ ਮੋਨਾ ਗਾ, ਸੋਹਣਾ ਸੁਨੱਖਾ ਤੇ ਨਸ਼ਾ ਰਹਿਤ। ਪਰਿਵਾਰ ਦਾ ਨੰਬਰ ਨੋਟ ਕਰੋ ਅਤੇ ਰਿਸ਼ਤੇ ਦੀ ਡਾਇਰੈਕਟ ਗੱਲਬਾਤ ਤੁਸੀਂ ਆਪ ਖੁਦ ਕਰ ਸਕਦੇ ਹੋ ਜੀ। 9876840120। ਇਹ ਪਰਿਵਾਰ ਵਾਲੇ ਵਿਚੋਲੇ ਦੇ ਜ਼ਰੀਏ ਰਿਸ਼ਤਾ ਲੈਣਾ ਪਸੰਦ ਕਰਦੇ ਆ ਜੀ। ਅਗਲਾ ਰਿਸ਼ਤਾ ਕੁੜੀ ਦਾ ਹੈ ਜੀ। 417 ਨੰਬਰ ਫਾਈਲ, ਕੈਨੇਡਾ, ਕੁੜੀ ਵਰਕ ਪਰਮਿਟ ਤੇ ਹੈ। ਨਾਮ ਕੌਰ, ਪਤਾ ਜਲੰਧਰ, ਕਾਸਟ ਖੱਤਰੀ ਅਰੋੜਾ, ਉਮਰ 21/1/1992, ਪੜ੍ਹਾਈ Master Commerce diploma in Canada, ਭਰਾ ਇੱਕ ਮੈਰਿਡ, ਇੱਕ ਕੈਨੇਡਾ। ਕੰਮ ਕੁੜੀ ਕੈਨੇਡਾ ਵਰਕ ਪਰਮਿਟ ਤੇ, ਪਿਤਾ ਦਾ ਆਪਣਾ ਬਿਜ਼ਨਸ। ਮੰਗ ਮੁੰਡਾ ਕੈਨੇਡਾ ਪੀਆਰ ਹੋਵੇ। ਅਗਲਾ ਰਿਸ਼ਤਾ ਆਇਆ 6493, ਜ਼ਿਲ੍ਹਾ ਬਰਨਾਲਾ, ਚੀਮੇ ਤੋਂ ਰਿਸ਼ਤਾ। ਮੁੰਡੇ ਦਾ ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ 1990, ਹਾਈਟ 5'9, ਸਲਿਮ ਐਂਡ ਫੇਅਰ, ਪੜ੍ਹਾਈ BTech in mechanical, job quality control engineering at now as a mechanic Ludhiana. Father former employee and Dubai, mother housewife, brother mechanic engineering. ਮੁੰਡਾ ਮੋਨਾ ਗਾ, ਨਸ਼ੇ ਤੋਂ ਰਹਿਤ, ਘਰ-ਬਾਰ ਵਧੀਆ ਬਣਿਆ, ਸੈਲਰੀ 50,000 ਤੋਂ ਉੱਪਰ ਲੈ ਰਿਹਾ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ, 6280403757। ਅਗਲਾ ਰਿਸ਼ਤਾ ਕੁੜੀ ਦਾ ਹੈ ਜੀ।
418 ਫਾਈਲ ਨੰਬਰ, ਨਾਮ ਕੌਰ, ਪਤਾ ਮਲੇਰਕੋਟਲਾ, ਪੜ੍ਹਾਈ ਮੈਡੀਕਲ ਸਟੱਡੀ, ਕੈਨੇਡਾ ਤੋਂ ਪੀਆਰ ਕੁੜੀ ਦਾ ਰਿਸ਼ਤਾ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5'2, ਕਾਸਟ ਜੱਟ ਸਿੱਖ, ਗੋਤ ਸੋਹੀ, ਉਮਰ 7 1998, ਕੰਮ ਕੈਨੇਡਾ ਪੀਆਰ, ਸਟੋਰ ਸੁਪਰਵਾਈਜ਼ਰ। ਰਿਸ਼ਤਾ ਮੁੰਡੇ ਨੂੰ 9 ਤੋਂ 10 ਕਿੱਲੇ ਜ਼ਮੀਨ ਹੋਵੇ, ਲੁਧਿਆਣਾ ਏਰੀਆ ਨੂੰ ਪਹਿਲ ਹੈ। ਜੇ ਮੁੰਡਾ ਕੈਨੇਡਾ ਗਾ ਤਾਂ ਐਨੀ ਸਟੇਟਸ ਤੇ ਵਧੀਆ ਹੋਵੇ। ਅਗਲਾ ਰਿਸ਼ਤਾ ਹੈ ਜੀ 6494, ਜ਼ਿਲ੍ਹਾ ਅੰਮ੍ਰਿਤਸਰ, ਨਾਮ ਸਿੰਘ, ਕਾਸਟ ਜੱਟ ਸਿੱਖ ਢਿੱਲੋਂ, ਕੱਦ 5'11, ਜਨਮ 1993, ਪੜ੍ਹਾਈ ਪਲੱਸ 2 ਤੇ ਪੜ੍ਹਾਈ ਡਿਪਲੋਮਾ ਵੈਟਰਨਰੀ ਫਾਰਮੇਸੀ, ਇਟਲੀ ਪੱਕਾ ਹੈਗਾ ਮੁੰਡਾ। ਪਿਤਾ ਗਵਰਨਮੈਂਟ ਜੌਬ, ਮਾਤਾ ਹਾਊਸਵਾਈਫ, ਭਰਾ ਇੱਕ ਅਨਮੈਰਿਡ, ਭੈਣ ਨੋ। ਕੰਮ ਮੁੰਡਾ ਆਪਣਾ ਬਿਜ਼ਨਸ, ਜ਼ਮੀਨ ਦੋ ਭਰਾਵਾਂ ਕੋਲ 3 ਕਿੱਲੇ ਸ਼ਹਿਰੀ ਪ੍ਰਾਪਰਟੀ ਆ। ਮੰਗ ਰਿਸ਼ਤਾ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਕੁੜੀ ਹੋਵੇ। ਰਿਸ਼ਤਾ ਨੇੜੇ ਤੋਂ 1 ਘੰਟੇ ਦੀ ਵਾਟ 'ਚ ਹੋਵੇ, 100 ਕਿਲੋਮੀਟਰ ਤੋਂ ਰਿਸ਼ਤਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 98765 12623। ਅਗਲਾ ਰਿਸ਼ਤਾ ਆਇਆ ਕੁੜੀ ਦੇ 419, ਨਾਮ ਕੌਰ, ਪਤਾ ਹੈਗਾ ਗਾ ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਡਿਪਲੋਮਾ ਇਨ ਮਾਰਕੀਟਿੰਗ, ਭੈਣ ਨੋ, ਭਰਾ ਨੋ, ਕੱਦ 5'3, ਕਾਸਟ ਹੈ ਜੱਟ ਸਿੱਖ, ਗੋਤ ਭੰਗੂ, ਉਮਰ 1997, ਕੰਮ Canada PR, Toronto operations manager। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਸੋਹਣਾ, ਵੈਲ ਸੈਟਲਡ ਤੇ ਟੋਰਾਂਟੋ ਦੇ ਨੇੜੇ ਦਾ ਹੋਵੇ। ਇਹ ਸੀ ਕੁੜੀ ਦਾ ਰਿਸ਼ਤਾ ਜੀ। ਅਗਲਾ ਰਿਸ਼ਤਾ ਆਇਆ ਮੁੰਡੇ ਦਾ 6495 ਫਾਈਲ ਨੰਬਰ, ਨਾਮ ਸਿੰਘ, ਜ਼ਿਲ੍ਹਾ ਮੋਹਾਲੀ, ਜੱਟ ਸਿੱਖ, ਗੋਤ ਨਾਗਰਾ, ਹਾਈਟ 6 ਫੁੱਟ, ਜਨਮ ਜੁਲਾਈ 2000 ਦਾ ਬੋਰਨ, ਪੜ੍ਹਾਈ plus 2 medical math, diploma justice of community service Canada, ਕੰਮ ਪੀਆਰ ਅਪਲਾਈ, ਆਪਣਾ business landscaping and pool service, ਜ਼ਮੀਨ 4 ਏਕੜ ਨਿਊ ਚੰਡੀਗੜ੍ਹ, ਹੋਰ ਸ਼ਹਿਰੀ ਪ੍ਰਾਪਰਟੀ 6 ਤੋਂ 7 ਕਰੋੜ। ਫੈਮਿਲੀ 'ਚ ਪਿਤਾ ਸਰਕਾਰੀ ਨੌਕਰੀ ਪਟਵਾਰੀ, ਮਾਤਾ ਘਰੇਲੂ ਕੰਮਕਾਰ, ਭੈਣ ਛੋਟੀ। ਰਿਸ਼ਤਾ ਕੈਨੇਡਾ ਤੋਂ ਹੈ। ਮੰਗ ਕੁੜੀ ਕੈਨੇਡਾ ਪੀਆਰ ਹੋਵੇ ਜਾਂ ਫਿਰ ਨਰਸਿੰਗ ਕਰਕੇ ਵਰਕ ਪਰਮਿਟ ਤੇ ਹੋਵੇ ਅਤੇ ਹਾਈਟ 5 ਫੁੱਟ 6 ਇੰਚ ਤੱਕ ਹੋਵੇ, ਇਸ ਤੋਂ ਉੱਪਰ ਹੋਵੇ ਤਾਂ ਬਹੁਤ ਵਧੀਆ ਗੱਲ ਆ। ਪਰਿਵਾਰ ਦਾ ਨੰਬਰ ਨੋਟ ਕਰੋ, 99882 38443। ਇਹ ਸੀ ਅੱਜ ਦਾ ਮੁੰਡੇ ਦਾ ਰਿਸ਼ਤਾ ਜੀ। ਅਗਲਾ ਰਿਸ਼ਤਾ ਹੈ ਜੀ ਕੁੜੀ ਦਾ ਰਿਸ਼ਤਾ ਹੈਗਾ, ਨਿਊਜ਼ੀਲੈਂਡ ਤੋਂ ਕੁੜੀ ਦਾ ਰਿਸ਼ਤਾ, 420 ਨੰਬਰ ਫਾਈਲ ਰਿਸ਼ਤਾ, ਨਾਮ ਕੌਰ, ਪਤਾ ਜਲੰਧਰ, ਕਾਸਟ ਜੱਟ ਸਿੱਖ, ਉਮਰ 1992, ਕੱਦ 5'3, ਪੜ੍ਹਾਈ BSc nursing, all study from New Zealand। ਸਾਰਾ ਪਰਿਵਾਰ ਨਿਊਜ਼ੀਲੈਂਡ ਸੈਟਲ ਹੈ। ਕੰਮ register nurse, government hospital, New Zealand citizen। ਮੰਗ ਮੁੰਡਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਹੋਵੇ, ਨੌਕਰੀ ਜਾਂ ਆਪਣਾ ਬਿਜ਼ਨਸ ਹੋਵੇ, ਨਸ਼ਾ ਰਹਿਤ ਹੋਵੇ, ਖਾਨਦਾਨੀ ਪਰਿਵਾਰ ਹੋਵੇ। ਐਨਆਰਆਈ ਸਿਰਫ ਸੰਪਰਕ ਕਰਨ ਇਸ ਰਿਸ਼ਤੇ ਲਈ, 420 ਨੰਬਰ ਫਾਈਲ ਲਈ। ਅਗਲਾ ਮੁੰਡੇ ਦਾ ਰਿਸ਼ਤਾ 6496, ਨਾਮ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ ਲਾਹੌਰੀਆ, ਗੋਤ ਸੰਧੂ, ਉਮਰ 3/5/1996, ਪੜ੍ਹਾਈ ਬੀਏ ਪਾਸ, ਜ਼ਮੀਨ 2 ਕਿੱਲੇ, ਪ੍ਰਾਈਵੇਟ ਜੌਬ ਜੈਂਟਸ ਕੱਪੜੇ ਵਾਲੇ ਸ਼ੋਰੂਮ ਤੇ, ਸੈਲਰੀ 25,000। ਪਰਿਵਾਰ 'ਚ ਤਿੰਨ ਮੈਂਬਰ ਹੈ, ਮਾਤਾ ਪਿਤਾ ਤੇ ਲੜਕਾ, ਭੈਣ ਭਰਾ ਨਹੀਂ। ਪਿਤਾ ਐਗਰੀਕਲਚਰ ਵਾਲੀ ਫੈਕਟਰੀ ਵਿੱਚ ਜੌਬ ਕਰਦੇ ਨੇ, ਸੈਲਰੀ 25,000 ਆ ਉਹਨਾਂ ਦੀ। ਮੰਗ ਆ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 98764 70117। ਇਹ ਸੀ 6496 ਨੰਬਰ ਫਾਈਲ ਮੁੰਡੇ ਦਾ ਰਿਸ਼ਤਾ। ਅਗਲਾ ਰਿਸ਼ਤਾ ਆਇਆ ਜੀ ਕੁੜੀ ਦਾ, 421 ਨੰਬਰ। ਇਹ ਨਿਊਜ਼ੀਲੈਂਡ ਤੋਂ ਰਿਸ਼ਤਾ ਗਾ, ਫਗਵਾੜੇ ਤੋਂ। ਨਾਮ ਕੌਰ, ਪਤਾ ਫਗਵਾੜਾ, ਕਾਸਟ ਜੱਟ ਸਿੱਖ, ਉਮਰ 1992, ਕੱਦ 5'2, ਪੜ੍ਹਾਈ ਮੈਡੀਕਲ, ਨਾਨ ਮੈਡੀਕਲ, ਲਾਅ ਡਿਗਰੀ। ਪਿਤਾ ਰਿਟਾਇਰ, ਮਾਤਾ ਹਾਊਸਵਾਈਫ, ਭਰਾ ਤਿੰਨ ਨੇ ਜੀ। ਕੰਮ New Zealand citizen and part time job, law practice। ਮੰਗ ਮੁੰਡਾ ਪੜ੍ਹਿਆ ਲਿਖਿਆ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਖਾਨਦਾਨੀ ਪਰਿਵਾਰ ਹੋਵੇ। ਇਹ ਸੀ ਜੀ ਫਗਵਾੜੇ ਤੋਂ ਨਿਊਜ਼ੀਲੈਂਡ ਕੁੜੀ ਦਾ ਰਿਸ਼ਤਾ। ਅਗਲਾ ਰਿਸ਼ਤਾ ਆਇਆ 6497, ਜ਼ਿਲ੍ਹਾ ਬਠਿੰਡਾ, ਏਰੀਆ ਰਾਮਪੁਰਾ ਫੂਲ। ਨਾਮ ਸਿੰਘ, ਜੱਟ ਸਿੱਖ, ਗੋਤ ਸਿੱਧੂ, ਉਮਰ 31/10/1993, ਕੱਦ 5'10, ਪੜ੍ਹਾਈ ਬੀਏ ਪਾਸ, ਜ਼ਮੀਨ 3 ਕਿੱਲੇ, ਕੁੱਲ ਜ਼ਮੀਨ 6 ਕਿੱਲੇ, ਦੋ ਭਰਾਵਾਂ ਕੋਲ, ਕੰਮ ਖੇਤੀਬਾੜੀ, ਪਰਿਵਾਰ 'ਚ ਮਾਤਾ ਜੀ ਆ, ਇੱਕ ਛੋਟਾ ਭਰਾ, ਜੌਬ ਪ੍ਰਾਈਵੇਟ, ਫਾਦਰ ਸਾਹਿਬ ਐਕਸਪਾਇਰ ਆ, ਸਾਰੀ ਫੈਮਿਲੀ ਦਾ ਅੰਮ੍ਰਿਤ ਛਕਿਆ ਹੈਗਾ। ਮੰਗ ਰਿਸ਼ਤਾ ਕੁੜੀ ਦਾ ਅੰਮ੍ਰਿਤ ਛਕਿਆ ਹੋਵੇ, ਵਧੀਆ ਸਿਆਣੀ ਤੇ ਸਮਝਦਾਰ ਹੋਵੇ, ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ। ਮੁੰਡਾ ਸੋਹਣਾ ਸੁਨੱਖਾ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ, 99899 23338। ਅਗਲਾ ਰਿਸ਼ਤਾ ਆਇਆ ਕੁੜੀ ਦਾ, 422 ਨੰਬਰ ਫਾਈਲ ਰਿਸ਼ਤਾ। ਨਾਮ ਕੌਰ, ਪਤਾ ਮੋਗਾ, ਕਾਸਟ ਆ ਛਿੰਬੇ, ਗੋਤ ਆ ਜੱਸਲ, ਉਮਰ 1988, ਕੱਦ 5 ਫੁੱਟ, ਪੜ੍ਹਾਈ plus 2, diploma fashion designer, beauty parlour ਦਾ ਕੋਰਸ। ਮੰਗ ਮੁੰਡਾ ਪੱਗ ਬੰਨ੍ਹਦਾ ਹੋਵੇ ਅਤੇ ਸਰਦਾਰ ਹੋਵੇ। ਅਗਲਾ ਰਿਸ਼ਤਾ ਆਇਆ ਕੁੜੀ ਦਾ, ਸੌਰੀ, ਅਗਲਾ ਰਿਸ਼ਤਾ ਆਇਆ 6498 ਨੰਬਰ ਫਾਈਲ ਮੁੰਡੇ ਦਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ 6 ਫਰਵਰੀ 1996, ਕੱਦ ਦਾ 6 ਫੁੱਟ 2 ਇੰਚ। ਫੌਜੀ ਮੁੰਡੇ ਦਾ ਰਿਸ਼ਤਾ ਹੈਗਾ, ਜ਼ਮੀਨ 2 ਕਿੱਲੇ, job army, civil military engineering clerk। ਵਧੀਆ ਕੋਠੀ ਪਾਈ ਆ। ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ, ਕੱਦ 5-6 ਤੱਕ ਹੋਵੇ, ਮੰਗ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, 79735 34157। ਅਗਲਾ ਰਿਸ਼ਤਾ ਆਇਆ ਕੁੜੀ ਦਾ, 423 ਨੰਬਰ ਫਾਈਲ ਰਿਸ਼ਤਾ। ਨਾਮ ਕੌਰ, ਪਤਾ ਏਰੀਆ ਤਵਾ ਮੰਡੀ, ਕਾਸਟ ਜੱਟ ਸਿੱਖ, ਉਮਰ 1995, ਕੱਦ 5'3, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭੈਣ ਇੱਕ ਮੈਰਿਡ, ਭਰਾ ਦੋ, ਇੱਕ ਇੰਡੀਆ ਹੈਗਾ ਅਤੇ ਇੱਕ ਕੈਨੇਡਾ। ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਕੰਮ Canada PR, job in bank accountant। ਮੰਗ ਮੁੰਡਾ ਕੈਨੇਡਾ ਵਿੱਚ ਹੋਵੇ, ਭਾਵੇਂ ਪੀਆਰ ਜਾਂ ਫਿਰ ਟੀਆਰ, ਜ਼ਮੀਨ 10 ਤੋਂ 15 ਕਿੱਲੇ ਲਾਜ਼ਮੀ ਹੋਵੇ। ਇਹ ਸੀ 423 ਨੰਬਰ ਫਾਈਲ ਦਾ ਰਿਸ਼ਤਾ। ਅਗਲਾ ਰਿਸ਼ਤਾ ਆਇਆ ਜੀ ਮੁੰਡੇ ਦਾ, 6499 ਫਾਈਲ ਨੰਬਰ ਰਿਸ਼ਤਾ, ਸਿਟੀ ਡੱਬਵਾਲੀ ਤੋਂ ਆਂ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ 1993, ਕੱਦ 5 ਫੁੱਟ 11 ਇੰਚ, ਪੜ੍ਹਾਈ ਬੀਏ, ਡੀਸੀਏ, ਬੀ ਲੈਬ ਤੇ ਐਮ ਲੈਬ।
ਤੇ ਉਸ ਤੋਂ ਬਾਅਦ NTT clear ਹੈ ਜੀ ਪੇਪਰ। ਜ਼ਮੀਨ 3.5 ਕਿੱਲੇ, ਫੈਮਿਲੀ ਚ ਮੈਂਬਰ ਹੈ ਚਾਰ, work dairy farm and visa apply ਕੀਤਾ ਹੋਇਆ ਹੈਗਾ। ਮੰਗ ਕੋਈ ਨਹੀਂ। ਕੁੜੀ ਦੀ ਉਮਰ 26 ਸਾਲ ਤੱਕ ਹੋਵੇ, ਕੱਦ 5 ਫੁੱਟ ਤੋਂ ਉੱਪਰ ਹੋਵੇ, ਪੜ੍ਹਾਈ ਵਧੀਆ ਕੀਤੀ ਹੋਵੇ, ਕਾਸਟ ਸਿਰਫ ਜੱਟ ਸਿੱਖ ਹੋਵੇ। ਮੁੰਡਾ ਵਧੀਆ ਮੋਨਾ ਗਾ, ਸੋਹਣਾ ਸੁਨੱਖਾ, ਘਰ-ਬਾਰ ਵਧੀਆ ਬਣਿਆ, ਕੰਮਕਾਰ ਵਧੀਆ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਸਰਕਾਰੀ ਜੌਬ ਲੱਗੀ ਹੋਵੇ ਤਾਂ ਬਹੁਤ ਵਧੀਆ ਗੱਲ ਆ। ਪਰਿਵਾਰ ਦਾ ਨੰਬਰ ਨੋਟ ਕਰੋ, 7973757899। ਅਗਲਾ ਰਿਸ਼ਤਾ ਆਇਆ ਕੁੜੀ ਦਾ, 424 ਨੰਬਰ ਫਾਈਲ, ਨਾਮ ਕੌਰ, ਪਤਾ ਫਰੀਦਕੋਟ, ਕਾਸਟ ਜੱਟ ਸਿੱਖ, ਉਮਰ 1995, ਕੱਦ 5'2, ਭੈਣ ਇੱਕ, ਭਰਾ ਇੱਕ, ਕੰਮ ਕੈਨੇਡਾ ਪੀਆਰ। ਇਹ ਪੀਆਰ ਕੁੜੀ ਦਾ ਰਿਸ਼ਤਾ ਹੈਗਾ ਐਂਡ ਸਿਟੀਜ਼ਨਸ਼ਿਪ the file apply, America ਦੇ 10 ਸਾਲ ਦਾ ਵੀਜ਼ਾ। ਮੰਗ ਮੁੰਡਾ ਕੈਨੇਡਾ ਹੋਵੇ, ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ, 10 ਕਿੱਲੇ ਜ਼ਮੀਨ ਹੋਵੇ, ਮਾਲਵਾ ਏਰੀਆ ਹੀ ਸੰਪਰਕ ਕਰਨ ਇਸ ਰਿਸ਼ਤੇ ਲਈ। ਅਗਲਾ ਰਿਸ਼ਤਾ ਆਇਆ ਪੂਰਾ 6500 ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਪੰਧੇਰ ਗੋਤ, ਸੌਰੀ, ਪੰਧੇਰ ਗੋਤ, ਜਨਮ 2/8/1992, ਕੱਦ 5'6, ਪੜ੍ਹਾਈ ਪਲੱਸ 2, ਨਾਨ ਮੈਡੀਕਲ, ਡੀ ਫਾਰਮੇਸੀ, ਕੰਮ ਪਿੰਡ ਵਿੱਚ ਆਪਣਾ ਮੈਡੀਕਲ ਸਟੋਰ ਹੈ, ਇਨਕਮ 3 ਤੋਂ 4 ਲੱਖ ਮਹੀਨਾ। ਪਰਿਵਾਰ 'ਚ ਮਾਤਾ ਪਿਤਾ ਅਤੇ ਇੱਕ ਭਰਾ, ਮਾਤਾ ਹਾਊਸਵਾਈਫ, ਪਿਤਾ ਅਤੇ ਭਰਾ ਪ੍ਰਾਈਵੇਟ ਜੌਬ ਕਰਦੇ ਆ। ਲੜਕਾ ਨਸ਼ਾ ਰਹਿਤ ਹੈ, ਸੋਹਣਾ ਹੈ, ਘਰ ਵਧੀਆ ਬਣਿਆ ਹੋਇਆ, ਜ਼ਮੀਨ ਨੋ। ਮੰਗ ਹੈ ਜੀ ਲੜਕੀ ਜੱਟ ਸਿੱਖ ਕਾਸਟ ਤੋਂ ਹੋਵੇ, ਸੋਹਣੀ ਹੋਵੇ, ਘੱਟੋ ਘੱਟ ਪੜ੍ਹਾਈ ਪਲੱਸ 2 ਤੱਕ ਹੋਵੇ। ਪਰਿਵਾਰ ਦਾ ਨੰਬਰ ਦੋ ਦਿੱਤੇ ਆ, ਨੋਟ ਕਰੋ, 6280814008 ਜਾਂ ਫਿਰ ਇਸ ਨੰਬਰ ਤੇ 9877777873। ਰਿਸ਼ਤੇ ਸਾਰੇ ਬਹੁਤ ਹੀ ਵਧੀਆ ਹੁੰਦੇ ਆ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਐਡ ਦੇ ਜ਼ਰੀਏ ਹਰ ਇੱਕ ਪਰਿਵਾਰ ਨੂੰ ਆਪਣੇ ਅਕੋਰਡਿੰਗ ਰਿਸ਼ਤਾ ਮਿਲ ਸਕੇ। ਅਗਲਾ ਰਿਸ਼ਤਾ ਕੁੜੀ ਦਾ, 425 ਨੰਬਰ ਫਾਈਲ, ਨਾਮ ਕੌਰ, ਪਤਾ ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਉਮਰ 1993, ਕੱਦ 5'4, ਭੈਣ ਇੱਕ ਮੈਰਿਡ, ਬੀਏ ਕਰੀ ਹੈ ਪੜ੍ਹਾਈ, computer diploma, DCA, computer teaching training। ਮੰਗ ਮੁੰਡਾ ਜੱਟ ਸਿੱਖ ਹੋਵੇ ਤੇ 10 ਤੋਂ 12 ਕਿੱਲੇ ਜ਼ਮੀਨ ਹੋਵੇ, ਕੈਨੇਡਾ, ਅਮਰੀਕਾ, ਯੂਕੇ ਪੀਆਰ ਹੋਵੇ, ਬਠਿੰਡਾ ਤੇ ਫਰੀਦਕੋਟ, ਬਰਨਾਲਾ ਏਰੀਆ ਵਾਲੇ ਸੰਪਰਕ ਕਰਨ ਜੀ। ਅਗਲਾ ਮੁੰਡੇ ਦਾ ਰਿਸ਼ਤਾ ਹੈਗਾ, 6501 ਫਾਈਲ ਨੰਬਰ, ਜ਼ਿਲ੍ਹਾ ਫਿਰੋਜ਼ਪੁਰ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ 28 ਸਾਲ, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ, ਜ਼ਮੀਨ 2 ਕਿੱਲੇ, 8 ਕਿੱਲੇ ਠੇਕੇ ਤੇ, ਹੋਰ ਜ਼ਮੀਨ ਲੈ ਕੇ ਪਰਿਵਾਰ ਵਾਹੀ ਕਰਦਾ ਹੈਗਾ। ਪਰਿਵਾਰ 'ਚ ਫੈਮਿਲੀ ਮੈਂਬਰ ਦੋ ਸਿਸਟਰ ਮੈਰਿਡ, ਇੱਕ ਲੜਕਾ, ਮਾਤਾ ਜੀ ਨੇ ਘਰ 'ਚ, ਫਾਦਰ ਸਾਹਿਬ ਐਕਸਪਾਇਰ ਆ। ਕੰਮ ਮੁੰਡਾ ਆਪਣੀ shop, property and motorcycle dealing। ਮੁੰਡਾ ਸੋਹਣਾ ਸੁਨੱਖਾ ਤੇ ਮੋਨਾ ਅਤੇ ਨਸ਼ਾ ਤੋਂ ਰਹਿਤ ਆ, ਵਧੀਆ ਘਰ-ਬਾਰ ਬਣਿਆ, ਕੋਈ ਮੰਗ ਨਹੀਂ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9779530551।
ਅਗਲਾ ਰਿਸ਼ਤਾ ਆਇਆ ਕੁੜੀ ਦਾ, 426 ਨੰਬਰ ਫਾਈਲ। ਨਾਮ ਕੌਰ, ਪਤਾ ਜਲੰਧਰ, ਕਾਸਟ ਜੱਟ ਸਿੱਖ, ਉਮਰ 29 ਸਾਲ, ਕੱਦ 5'3, ਪੜ੍ਹਾਈ ਪਲੱਸ 2, ਭਰਾ ਇੱਕ, ਪਿਤਾ ਐਕਸਪਾਇਰ, ਮਾਤਾ ਹਾਊਸਵਾਈਫ। ਕੰਮ ਕੁੜੀ ਯੂਕੇ ਵਿੱਚ 5 ਸਾਲ ਤੋਂ ਪਾਰਲਰ ਦਾ ਕੰਮ ਕਰਦੀ ਹੈ। ਮੰਗ ਮੁੰਡਾ ਯੂਕੇ ਪੀਆਰ ਹੋਵੇ, ਜੱਟ ਸਿੱਖ ਕਾਸਟ ਤੋਂ ਹੋਵੇ। ਅਗਲਾ ਰਿਸ਼ਤਾ ਆਇਆ 6502 ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਵੜੈਚ, ਉਮਰ 1993, ਕੱਦ 6 ਫੁੱਟ, ਸਰਦਾਰ ਲੜਕਾ, ਪੜ੍ਹਾਈ BTech electronics and communications engineering, ਆਪਣਾ ਕਾਰੋਬਾਰ, ਇੱਕ ਸੁਤੰਤਰ ਕਾਰੋਬਾਰ ਵਜੋਂ ਕੰਮ ਕਰਨਾ, ਫਿਟਨੈਸ ਕੋਚ, 90 ਪਲੱਸ ਦੇਸ਼ਾਂ ਵਿੱਚ ਪ੍ਰਵਾਨਿਤ ਅਤੇ ਅਧਿਕਾਰਤ। ਪਰਿਵਾਰ ਵਿੱਚ ਪਿਤਾ ਕਿਸਾਨ, ਮਾਤਾ ਘਰੇਲੂ ਔਰਤ, ਇੱਕ ਭੈਣ ਆ, ਜ਼ਮੀਨ 10 ਕਿੱਲੇ, ਵਧੀਆ ਇਨਕਮ। ਪਰਿਵਾਰ ਦਾ ਨੰਬਰ ਨੋਟ ਕਰੋ, 7307609997। ਅਗਲਾ ਰਿਸ਼ਤਾ ਆਇਆ ਕੁੜੀ ਦਾ, 427 ਨੰਬਰ ਫਾਈਲ, ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਗੋਤ ਬੈਨੀਪਾਲ, ਨਾਮ ਕੌਰ, ਡੇਟ ਆਫ ਬਰਥ 8/5/1996, ਕੁੜੀ USA ਦੀ ਸਿਟੀਜ਼ਨ ਹੈ, ਕੱਦ 5 ਫੁੱਟ 6 ਇੰਚ, ਪੜ੍ਹਾਈ BSc nursing, ਕੰਮ ਹਸਪੀਟਲ 'ਚ ਰਜਿਸਟਰ ਨਰਸ। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ, ਇੱਕ ਭਰਾ ਮੈਰਿਡ, ਭੈਣ ਸਿੰਗਲ, ਸਾਰੀ ਫੈਮਿਲੀ USA 'ਚ ਸਿਟੀਜ਼ਨ ਹੈ। ਮੰਗ ਮੁੰਡਾ USA ਦਾ ਹੋਵੇ, ਪੀਆਰ, ਕੰਮ ਆਪਣਾ ਵਧੀਆ ਹੋਵੇ, ਜ਼ਮੀਨ 5 ਕਿੱਲਿਆਂ ਤੋਂ ਉੱਪਰ ਹੀ ਹੋਵੇ। ਇਹ ਸੀ 427 ਨੰਬਰ ਫਾਈਲ ਰਿਸ਼ਤਾ ਅੰਮ੍ਰਿਤਸਰ ਤੋਂ। ਅਗਲਾ ਰਿਸ਼ਤਾ ਹੈ ਜੀ 6503 ਨੰਬਰ ਫਾਈਲ, ਜ਼ਿਲ੍ਹਾ ਲੁਧਿਆਣਾ, ਨਾਮ ਸਿੰਘ, ਗੋਤ ਬੇਦੀ, ਉਮਰ 24/2/1994, ਟਾਈਮ 6:45 ਮਿੰਟ ਦਾ, ਪੜ੍ਹਾਈ ਦੀ ਡਿਗਰੀ ਇਨ ਸਿਵਲ ਇੰਜੀਨੀਅਰਿੰਗ, ਕੱਦ 5'8, occupation government service, pure vegetarian Sikh boy, father ਸਾਹਿਬ ਨੰਬਰਦਾਰ, agriculture land buy and sale, plots, shop and Qatar rental income, mother housewife, sibling sister married in Spain। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੰਗ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, 8847409223। ਅਗਲਾ ਰਿਸ਼ਤਾ ਆਇਆ ਜੀ ਕੁੜੀ ਦਾ ਹੈਗਾ, 428, ਜ਼ਿਲ੍ਹਾ ਜਲੰਧਰ, ਏਰੀਆ ਫਗਵਾੜਾ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਚੰਨਣ, ਉਮਰ 25/7/1998, ਕੱਦ 5'5, ਪੜ੍ਹਾਈ ਬੀਏ ਐਮਏ ਪਾਸ, ਕੰਮ ਕੰਪਿਊਟਰ ਸੈਂਟਰ ਜੌਬ, ਤਨਖਾਹ 25,000। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਮੈਰਿਡ, ਕੁੜੀ ਸਿੰਗਲ ਹੈ। ਕਾਸਟ ਮੁੰਡੇ ਦੀ ਜੱਟ ਸਿੱਖ ਹੋਵੇ, ਪੜ੍ਹਿਆ ਲਿਖਿਆ, ਨਸ਼ੇ ਤੋਂ ਰਹਿਤ ਹੋਵੇ, ਜ਼ਮੀਨ 5 ਕਿੱਲੇ ਤੋਂ ਉੱਪਰ ਹੋਵੇ। ਅਗਲਾ ਲਾਸਟ ਰਿਸ਼ਤਾ ਮੁੰਡੇ ਦਾ ਜੀ, ਉਸ ਤੋਂ ਬਾਅਦ ਇੱਕ ਕੁੜੀ ਦਾ। 6504 ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਫਰੀਦਕੋਟ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਿਵੀਆ, ਉਮਰ 36 ਸਾਲ, ਡੇਟ ਆਫ ਬਰਥ 12/3/1988, ਕੱਦ 5 ਫੁੱਟ 7 ਇੰਚ, ਪੜ੍ਹਾਈ 7th ਪਾਸ, ਵਿਲੇਜ ਨੰਗਲ। ਮੁੰਡਾ ਗੁਰਸਿੱਖ ਸਰਦਾਰ ਆ, ਅੰਮ੍ਰਿਤ ਛਕਿਆ, ਘਰ-ਬਾਰ ਵਧੀਆ ਬਣਿਆ ਹੋਇਆ, ਮੁੰਡੇ ਨਸ਼ੇ ਪੱਤੇ ਤੋਂ ਰਹਿਤ ਆ, ਵਧੀਆ ਵੈਸ਼ਨੂ ਫੈਮਿਲੀ ਆ ਸਾਰੀ।
ਸੌਰੀ, ਮੰਗ ਹੈ ਜੀ ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਘਰ-ਬਾਰ ਸੰਭਾਲਣ ਵਾਲੀ, ਚਾਹੇ ਲੜਕੀ ਗਰੀਬ ਘਰ ਤੋਂ ਹੋਵੇ, ਰਿਸ਼ਤਾ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੋਵੇ। ਮੁੰਡਾ ਕੰਮ ਗੁਰਦੁਆਰਾ ਸਾਹਿਬ ਵਿੱਚ ਪਾਠੀ ਹੈ। ਪਰਿਵਾਰ ਦਾ ਨੰਬਰ ਨੋਟ ਕਰੋ ਅਤੇ ਰਿਸ਼ਤੇ ਦੀ ਡਾਇਰੈਕਟ ਗੱਲਬਾਤ ਕਰੋ, 96465 66873। ਅਗਲਾ ਕੁੜੀ ਦਾ ਰਿਸ਼ਤਾ ਹੈ ਜੀ, 429 ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਸੰਗਰੂਰ, ਨਾਮ ਕੌਰ, ਕਾਸਟ ਜਨਰਲ ਸੈਣੀ, ਉਮਰ 17/10/1998, ਕੱਦ 5'6, ਪੜ੍ਹਾਈ ਬੀਐਸਸੀ ਨਰਸਿੰਗ। ਪਰਿਵਾਰ 'ਚ ਮਾਤਾ ਪਿਤਾ, ਪਿਤਾ ਖੇਤੀਬਾੜੀ, ਭਰਾ ਪ੍ਰਾਈਵੇਟ ਜੌਬ, ਕੁੜੀ ਸਿੰਗਲ, ਮਾਤਾ ਹਾਊਸਵਾਈਫ। ਮੰਗ ਹੈ ਜੀ ਮੁੰਡਾ ਜਨਰਲ ਕਾਸਟ ਦਾ ਹੋਵੇ, ਜ਼ਮੀਨ 5 ਕਿੱਲੇ ਤੋਂ ਉੱਪਰ ਹੀ ਹੋਵੇ। ਇਹ ਸੀ ਅੱਜ ਦੇ 26 ਰਿਸ਼ਤੇ ਮੁੰਡੇ ਅਤੇ ਕੁੜੀਆਂ ਦੇ ਜੀ। ਮੁੰਡਿਆਂ ਦੇ ਪਰਿਵਾਰਾਂ ਦੇ ਨੰਬਰ ਸਮੇਤ ਨੰਬਰ ਬੋਲੇ ਗਏ ਆ ਜੀ ਐਡ ਦੇ ਵਿੱਚ, ਤਾਂ ਜੋ ਕੁੜੀ ਵਾਲੇ ਸਿੱਧਾ ਸੰਪਰਕ ਕਰ ਸਕਣ। ਬਾਕੀ ਕੁੜੀਆਂ ਦਾ ਰਿਸ਼ਤੇ ਤੁਸੀਂ ਸਾਡੇ ਤੋਂ ਲੈਣ ਲਈ ਸਾਡੇ ਨਾਲ ਫੋਨ ਤੇ ਸੰਪਰਕ ਕਰਿਆ ਕਰੋ ਅਤੇ ਫਾਈਲ ਨੰਬਰ ਦੱਸ ਕੇ ਤੁਸੀਂ ਪਰਿਵਾਰ ਵਾਲਿਆਂ ਦਾ ਨੰਬਰ ਸਾਡੇ ਤੋਂ ਲੈ ਸਕਦੇ ਹੋ ਜੀ। ਰਿਸ਼ਤੇ ਦੀ ਐਡ ਲਗਵਾਉਣ ਲਈ ਚੈਨਲ ਤੇ ਨੰਬਰ ਦਿੱਤਾ ਹੁੰਦਾ ਹੈ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਕੀ ਧੰਨਵਾਦ ਹੈ ਜੀ ਦਿਲ ਤੋਂ ਜਿਹੜੇ ਪਰਿਵਾਰ ਸਾਡੇ ਨਾਲ ਜੁੜੇ ਹੋਏ ਆ ਜੀ, ਸਪੋਰਟ ਵੀ ਕਰਦੇ ਹੈਗੇ। ਧੰਨਵਾਦ ਜੀ।